ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਇਸ ਟਾਈਮ ਦੀ ਵੱਡੀ ਤਮਾਮ ਖਬਰਾਂ ਦੇ ਨਾਲ ਚੱਲਦੇ ਹਾਂ। ਇਸ ਟਾਈਮ ਦੀ ਵੱਡੀ ਤਮਾਮ ਜਿਹੜੀ ਵੱਡੀ ਖਬਰ ਹੈ ਨਿਕਲ ਕੇ ਸਾਹਮਣੇ ਬਠਿੰਡਾ ਜ਼ਿਲ੍ਹੇ ਦੇ ਲਹਿਰੇ ਗੱਗਾ ਧੂਰਕੋਟ ਦੇ ਨੇੜੇ ਪੈਲਸ ਦੀ ਹੈ, ਜਿੱਥੇ ਕਿ ਸਕਾਈ ਹਾਈਟਸ ਜਿਹੜਾ ਪੈਲਸ ਹੈ ਉਸ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਸ਼ੁੱਕਰਵਾਰ ਦੇਰ ਰਾਤ ਵਿਆਹ ਸਮਾਗਮ ਦੇ ਦੌਰਾਨ ਗਿਆਤ ਜਿਹੜੇ ਅਣਪਛਾਤੇ ਵਿਅਕਤੀਆਂ ਵੱਲੋਂ, ਗਿਆਤ ਵਿਅਕਤੀਆਂ ਵੱਲੋਂ ਜਿਹੜੇ ਉੱਥੇ ਆ ਕੇ ਹਥਿਆਰਾਂ ਦੇ ਨਾਲ ਸਮੇਤ ਵਿਆਹ ਸਮਾਗਮ ਦੇ ਵਿੱਚ ਘੁਸ ਜਾਂਦੇ ਆ। ਵਿਆਹ ਸਮਾਗਮ 'ਤੇ ਘੁਸਣ ਤੋਂ ਬਾਅਦ ਉਹ ਇਸ ਜਗ੍ਹਾ 'ਤੇ ਆ ਕੇ ਜਿਹੜੇ ਵੱਡੇ ਤੌਰ ਦੇ ਉੱਤੇ ਨੁਕਸਾਨ ਜਿਹੜਾ ਨਹੀਂ ਹੋਇਆ ਤਾਂ ਪਰ ਉਸ ਤੋਂ ਬਾਅਦ ਜਿਹੜੀ ਫਾਇਰਿੰਗ ਜ਼ਰੂਰ ਹੋਈ ਹੈ, ਪਰ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਜਿਹੜੀ ਕੀਤੀ ਜਾ ਰਹੀ ਹੈ। ਪਰ ਵੱਡੇ ਤੌਰ ਦੇ ਉੱਤੇ ਜਿੱਥੇ ਪ੍ਰਸ਼ਾਸਨ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਸੀਗੇ ਕਿ ਕਿਸੇ ਵੀ ਵਿਆਹ ਸਮਾਗਮ ਦੇ ਵਿੱਚ ਫਾਇਰਿੰਗ ਜਾਂ ਪਿਸਤੌਲ ਅਸਲਾ ਲੈ ਕੇ ਨਹੀਂ ਆਉਣ ਦਿੱਤਾ ਜਾਵੇਗਾ, ਪਰ ਉੱਥੇ ਹੀ ਜਿਹੜੇ ਪੁਲਿਸ ਦੀਆਂ ਟੀਮਾਂ ਨੇ ਉਹ ਜਾਂਚ ਪੜਤਾਲ ਦੇ ਵਿੱਚ ਕਰ ਰਹੀਆਂ ਨੇ। ਮੌਕੇ 'ਤੇ ਪੁਲਿਸ ਫੋਰਸ ਹੈ ਜਿਹੜੀ ਪਹੁੰਚੀ ਹੈ, ਪਰ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਸੂਤਰਾਂ ਦੇ ਜਿਹੜੇ ਅਨੁਸਾਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਕਿ ਸ਼ੁੱਕਰਵਾਰ ਰਾਤ ਨੂੰ ਰਾਮਪੁਰਾ ਦੇ ਜਿਹੜੇ ਨੇੜੇ ਪਿੰਡ ਲਹਿਰੀ ਧੂਰਕੋਟ ਦੇ ਨਜ਼ਦੀਕ ਜਿਹੜਾ ਸਕਾਈ ਹਾਈਟਸ ਮੈਰਿਜ ਪੈਲਸ ਹੈ, ਜਿੱਥੇ ਕਿ ਦੇਰ ਰਾਤ ਇੱਕ ਸ਼ਾਦੀ ਜਿਹੜਾ ਵਿਆਹ ਸਮਾਗਮ ਹੈ ਜਿਹੜਾ ਉੱਥੇ ਚੱਲ ਰਿਹਾ ਸੀਗਾ ਤੇ ਉੱਥੇ ਉਸ ਦੇ ਦੌਰਾਨ ਅਗਿਆਤ ਵਿਅਕਤੀਆਂ ਵੱਲੋਂ ਅਸਲੇ ਹਥਿਆਰਾਂ ਦੇ ਸਮੇਤ ਪੈਲਸ ਦੇ ਵਿੱਚ ਦਾਖਲ ਹੋਏ ਤਾਂ ਉਸ ਤੋਂ ਬਾਅਦ ਜਿਹੜੀਆਂ ਤਮਾਮ ਤਸਵੀਰਾਂ ਸਾਹਮਣੇ ਆਈਆਂ ਤਾਂ ਆਪਣੇ ਜਿਹੜੇ ਹਥਿਆਰ ਸੀ ਉਹਨਾਂ ਕੋਲ ਉੱਥੇ ਫਾਇਰਿੰਗ ਸ਼ੁਰੂ ਕਰ ਦਿੱਤੀ। ਫਾਇਰਿੰਗ ਕਿਸ ਵਜ੍ਹਾ ਨਾਲ ਹੋਈ ਪਰ ਹਜੇ ਉਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ, ਪਰ ਇਹ ਗੱਲਾਂ ਜ਼ਰੂਰ ਨਿਕਲ ਕੇ ਆਈਆਂ ਕਿ ਉੱਥੇ ਫਾਇਰਿੰਗ ਹੋਈ ਹੈ। ਪਰ ਉੱਥੇ ਵੱਡੇ ਤੌਰ 'ਤੇ ਉੱਤੇ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਆਪਦੀ ਜਾਂਚ ਪੜਤਾਲ ਕਰ ਰਹੇ ਨੇ। ਤਾਂ ਉੱਥੇ ਹੀ ਜਦੋਂ ਇਹੋ ਜਿਹੀਆਂ ਗੋਲੀਆਂ ਦੀਆਂ ਆਵਾਜ਼ਾਂ ਜਿਹੜੀਆਂ ਲਗਾਤਾਰ ਸੁਣਨ ਨੂੰ ਮਿਲੀਆਂ, ਪੈਲਸ ਦੇ ਵਿੱਚ ਇਕੱਠੇ ਹੋਏ ਲੋਕ ਅਫਰਾ ਤਫਰੀ ਦਾ ਜਿਹੜਾ ਮਾਹੌਲ ਪੈਦਾ ਹੋ ਗਿਆ। ਤਾਂ ਉੱਥੇ ਹੀ ਬਿਲਕੁਲ ਇਸ ਤਰ੍ਹਾਂ ਜਿਹੜਾ ਮਾਹੌਲ ਸੀ ਅਫਰਾ ਤਫਰੀ ਦਾ ਉਹ ਪੈਦਾ ਹੋਇਆ। ਤਾਂ ਉਸ ਤੋਂ ਬਾਅਦ ਫਾਇਰਿੰਗ ਦੇ ਦੌਰਾਨ ਕੁਝ ਲੋਕਾਂ ਦੇ ਮਾਮੂਲੀ ਚੋਟਾਂ ਸੱਟਾਂ ਵੀ ਵੱਜੀਆਂ। ਤਾਂ ਜਿਹੜੀਆਂ ਉਸ ਤੋਂ ਬਾਅਦ ਕੁਝ ਲੋਕ ਨੇ ਜਿਹੜੇ ਉਹ ਉੱਥੋਂ ਮੌਕੇ 'ਤੇ ਹੀ ਫਰਾਰ ਹੋ ਗਏ। ਜਿਹੜੇ ਆਰੋਪੀ ਸੀ ਜਿਹਨਾਂ ਨੇ ਫਾਇਰਿੰਗ ਕੀਤੀ ਸੀ ਉਹ ਉੱਥੋਂ ਮੌਕੇ 'ਤੇ ਫਰਾਰ ਹੋ ਗਏ। ਤੇ ਸੂਤਰਾਂ ਦੇ ਹਵਾਲੇ ਤੋਂ ਕੁਝ ਇਹੋ ਜਿਹੀ ਜਾਣਕਾਰੀ ਵੀ ਮਿਲੀ ਹੈ ਕਿ ਪੁਲਿਸ ਫੋਰਸ ਵੀ ਜਿਹੜੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਸੂਤਰਾਂ ਦੇ ਹਵਾਲੇ ਤੋਂ ਤਮਾਮ ਜਿਹੜੀ ਪੈਲਸ ਦਾ ਸਿਟੀ CCTV footage ਹੈ ਇਸ ਬਿਲਕੁਲ ਸਾਹਮਣੇ ਆਇਆ। ਤਾਂ ਫੁਟੇਜ ਦੇ ਵਿੱਚ ਕੁਛ ਜਿਹੜੇ ਸੀਗੇ ਵੱਡੇ ਤੌਰ ਦੇ ਉੱਤੇ ਜਿਹੜੇ ਵਾਰਦਾਤ ਕਰਨ ਵਾਲੇ ਸੀ ਉਹ ਫਰਾਰ ਹੋਏ। ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਜਿਹੜੀ ਫੁਟੇਜ ਹੈ ਸਾਹਮਣੇ ਆਈ ਹੈ ਕਿ ਤਾਂ ਉਸ ਤੋਂ ਬਾਅਦ ਜਿਹੜੇ ਤੇਜ਼ ਸੀਗੇ, ਜਿਹੜੇ ਪੁਲਿਸ ਨੇ ਆਪਦੀ ਜਿਹੜੀ ਜਾਂਚ ਆ ਉਹ ਤੇਜ਼ ਕੀਤੀ ਹੈ। ਤਾਂ ਹੁਣ ਪਤਾ ਲੱਗਣਾ ਕਿ ਕਦੋਂ ਤੱਕ ਇਹ ਜਿਹੜੇ ਫਾਇਰਿੰਗ ਕਰਨ ਵਾਲੇ ਸੀ, ਕੀ ਮਾਮਲਾ ਸੀ ਪੂਰਾ। ਹਜੇ ਤੱਕ ਪੁਲਿਸ ਵੀ ਇਸ ਕੈਮਰੇ ਦੇ ਸਾਹਮਣੇ ਨਹੀਂ ਆਈ ਹੈ, ਕਿਉਂਕਿ ਅਕਸਰ ਪੁਲਿਸ ਹੈ ਜਿਹੜੀ, ਪੁਲਿਸ ਦਾ ਵੀ ਭੁਚਾਲ ਹੈ ਜਿਹੜਾ ਵੱਡੇ ਤੌਰ 'ਤੇ ਪਿਆ ਹੋਇਆ ਦਾ। ਕਿਸੇ ਵਿਆਹ ਸਮਾਗਮ ਦੇ ਵਿੱਚ ਰੰਗ ਦੇ ਵਿੱਚ ਭੰਗ ਪੈਣਾ ਬਹੁਤ ਦੁੱਖ ਭਰੀ ਖਬਰ ਹੋ ਜਾਂਦੀ ਹੈ, ਕਿਉਂਕਿ ਕਿਸੇ ਦੇ ਵਿਆਹ ਦੇ ਵਿੱਚ ਫਾਇਰਿੰਗ ਹੋ ਜਾਣੀ ਤਾਂ ਅਕਸਰ ਉਸ ਦਾ ਨੁਕਸਾਨ, ਉਸ ਪਰਿਵਾਰ ਦੇ ਕੁਛ ਕੁ ਬੰਦਿਆਂ ਦਾ ਜਿਹੜਾ ਨੁਕਸਾਨ ਹੈ, ਜਾਨ ਮਾਲ ਤੋਂ ਬਚਾਵ ਰਹਿੰਦਾ, ਪਰ ਸੱਟਾਂ ਵੱਜਣੀਆਂ ਵੀ ਬਹੁਤ ਨੁਕਸਾਨ ਦਾ ਘਰ ਹੋ ਜਾਂਦਾ। ਸੱਟਾਂ ਵੱਜੀਆਂ, ਸੱਟਾਂ ਕਾਫੀ ਲੋਕਾਂ ਦੇ ਵੱਜੀਆਂ ਉੱਥੇ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਵੀ ਲਿਜਾਇਆ ਗਿਆ। ਤਾਂ ਉੱਥੇ ਅਫੜਾ ਤਫੜੀ ਦਾ ਜਿਹੜਾ ਮਾਹੌਲ ਆ ਉਹ ਪੈਦਾ ਹੋਇਆ। ਤਾਂ CCTV footage ਹੈ ਜਿਹੜੀ, ਬਿਲਕੁਲ ਐਕਸਕਲੂਸਿਵ ਤਸਵੀਰਾਂ ਨੇ ਸਭ ਤੋਂ ਪਹਿਲਾਂ Punjab Haryana live 'ਤੇ, ਕਿਉਂਕਿ ਇਹ ਤਸਵੀਰਾਂ ਇਸ ਤਰ੍ਹਾਂ ਦੀਆਂ ਨੇ ਜਿੱਥੋਂ ਨਿਕਲ ਕੇ ਸਾਹਮਣੇ ਆਈਆਂ ਕਿ ਲਹਿਰੀ ਗੱਗਾ ਰਾਮਪੁਰੇ ਦੇ ਨੇੜੇ, ਧੂਰਕੋਟ ਦੇ ਨੇੜੇ ਹੈਗਾ, ਪਰ ਉੱਥੇ ਹੀ ਰਾਮਪੁਰਾ ਜ਼ਿਲ੍ਹਾ ਬਠਿੰਡਾ ਪੈ ਗਿਆ। ਪਰ ਆਖਿਰਕਾਰ ਪੈਲਸਾਂ ਦੇ ਵਿੱਚ ਹਥਿਆਰ ਲਿਜਾਉਣ ਤੋਂ ਮਨ੍ਹਾ ਕੀਤਾ ਜਾਂਦਾ, ਫਿਰ ਵੀ ਆਪਾਂ ਪੈਲਸਾਂ, ਵਿਆਹ ਸਮਾਗਮਾਂ ਦੇ ਵਿੱਚ ਰਫਲ ਜਾਂ ਫਿਰ ਜਿਹੜੀ ਆਪਾਂ ਕਹਿੰਦੇ ਹਾਂ ਵੀ ਆਪਾਂ ਪਿਸਟਲ ਲੈ ਕੇ ਜਾਂਦੇ ਹਾਂ, ਆਪਾਂ ਸਾਈਡ ਗਨ ਜਿਹੜੀ ਆਪਾਂ ਆਪਦੀ ਸੇਫਟੀ ਲਈ ਤਾਂ ਹਰ ਇਨਸਾਨ ਆਪਣੀ ਸੇਫਟੀ ਸਿਕਿਉਰ ਰੱਖਦਾ, ਪਰ ਜਦੋਂ ਪ੍ਰਸ਼ਾਸਨ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ, ਬਠਿੰਡਾ ਦੇ DC ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ, ਪਰ ਉਸ ਤੋਂ ਬਾਵਜੂਦ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਪੈਲਸਾਂ ਦੇ ਸਾਹਮਣੇ ਆਉਂਦੇ। ਆਖਿਰਕਾਰ ਕੀ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀ ਉਸ ਨੌਜਵਾਨਾਂ ਦੀ ਜਿਨ੍ਹਾਂ ਨੇ ਆ ਕੇ ਤਾਬੜਤੋੜ ਗੋਲੀਆਂ ਚਲਾਈਆਂ, ਜਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਹੈ? ਅਕਸਰ ਕਿਉਂ ਇਹ ਵੱਡਾ ਨੁਕਸਾਨ ਜਿਹੜਾ ਹੋਣ ਤੋਂ ਬਚਾਵ ਰਿਹਾ, ਕੀ ਕਾਰਨ ਕੀ ਰਹੇ ਹੋ ਸਕਦੇ ਹੈ? ਤਾਂ ਉਸ ਦੇ ਉੱਤੇ ਵੱਡੀ ਜਿਹੜੀ ਗੱਲਬਾਤ ਹੈ ਜਿਹੜੀ ਸਾਹਮਣੇ ਆਈ ਹੈ। ਆਖਿਰਕਾਰ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਅਣਦੇਖੀ ਸਮਝ ਸਕਦੇ ਹਾਂ, ਜਾਂ ਫਿਰ ਕੀ ਰੰਜਿਸ਼ ਸੀ, ਜਾਂ ਫਿਰ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਲਵ ਮੈਰਿਜ ਆ, ਜਾਂ ਫਿਰ ਕੁਛ ਹੋਰ ਇੱਦਾਂ ਦੀ ਕੋਈ ਗੱਲਬਾਤ ਹੈ, ਕੋਈ ਪਰਸਨਲ ਆਪਾਂ ਪਰਿਵਾਰਿਕ ਕੋਈ ਰੰਜਿਸ਼ ਕਹਿ ਸਕਦੇ ਹਾਂ, ਜਾਂ ਫਿਰ ਅੱਜ ਕੱਲ੍ਹ ਦੇ ਜ਼ਮਾਨੇ 'ਤੇ ਆਪਾਂ ਦੇਖਦੇ ਹਾਂ ਕਿ ਇੱਕ ਪਰਿਵਾਰ ਹੈ ਜਿਹੜਾ ਉਹ ਮਾਪੇ ਹੈ ਜਿਹੜੇ, ਮਾਪਿਆਂ ਦੀ ਵੀ ਇੱਜ਼ਤ ਦਾ ਸਵਾਲ ਹੋ ਜਾਂਦਾ। ਪਰ ਕੁਛ ਕੁ ਵਜ੍ਹਾ ਜਿਹੜੀਆਂ ਹੁਣ ਅਸੀਂ ਵੀ ਤੁਹਾਨੂੰ ਉਸ ਗੱਲਾਂ ਨੂੰ ਨਹੀਂ ਜਾਗਰੂਕ ਕਰ ਸਕਦੇ ਕੀ ਵਜ੍ਹਾਵਾਂ ਹੋ ਸਕਦੀਆਂ ਨੇ, ਉਹ ਹਜੇ ਗੱਲਾਂ ਜਾਂਚ ਦੇ ਵਿੱਚ ਸਾਹਮਣੇ ਆਉਣਗੀਆਂ। ਪੁਲਿਸ ਵੀ ਇਸ ਮਸਲੇ ਦੇ ਉੱਤੇ ਜਿਹੜੀ ਜਾਂਚ ਹੈ ਬੜੀ ਤੇਜ਼ੀ ਦੇ ਨਾਲ ਕਰ ਰਹੀ ਹੈ। ਮੌਕੇ 'ਤੇ ਪੁਲਿਸ ਫੋਰਸ ਹੈ ਜਿਹੜੀ ਪਹੁੰਚੀ ਸੀ, ਪਰ ਉਹ ਜਾਂਚ ਪੂਰੀ ਡੂੰਘਾਈ ਦੇ ਨਾਲ ਕਰ ਰਹੀ ਹੈ। ਉੱਥੇ ਹੀ ਮੌਕੇ 'ਤੇ ਜਿਹੜੇ ਪੁਲਿਸ ਫੋਰਸ ਦੇ ਉਚਿਤ ਅਧਿਕਾਰੀ ਵੀ ਪਹੁੰਚੇ ਨੇ, ਪਰ ਉੱਥੇ ਹੀ ਜਿਹੜੀ ਹਫੜਾ ਤਫੜੀ ਦਾ ਮਾਹੌਲ ਦੇਖਣ ਵਾਲਾ ਹੈ ਕਿਸ ਤਰ੍ਹਾਂ ਬਣਿਆ ਸੀ। ਸਾਹਮਣੇ ਕੁਛ ਮਲਵਈ ਗਿੱਧੇ ਵਾਲੇ ਵੀ ਨਜ਼ਰ ਆਉਂਦੇ ਨੇ CCTV footage ਦੇ ਵਿੱਚ। ਤਾਂ ਕਿਸ ਤਰ੍ਹਾਂ ਦੇਖੋ ਅਫੜਾ ਤਫੜੀ ਦਾ ਮਾਹੌਲ ਬਣਿਆ, ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਇੰਨਾ ਕੁ ਕ੍ਰੀਏਟ ਹੋ ਗਿਆ ਕਿ ਉਸ ਤੋਂ ਬਾਅਦ ਫਟਾਫਟ ਜਿਹੜੀਆਂ ਰਸਮਾਂ ਅਦਾ ਹੋਈਆਂ ਤਾਂ ਉਸ ਤੋਂ ਬਾਅਦ ਸਾਰਾ ਪੈਲਸ ਖਾਲੀ ਹੋ ਗਿਆ। ਸ਼ੁੱਕਰਵਾਰ ਦੇਰ ਰਾਤ ਗਿਆਤ ਵਿਅਕਤੀਆਂ ਵੱਲੋਂ ਜਿਹੜੇ ਰਾਮਪੁਰਾ ਦੇ ਨੇੜੇ ਧੂਰਕੋਟ ਦੇ ਵਿੱਚ, ਤਾਂ ਉੱਥੇ ਹੀ ਲਹਿਰੀ ਗੱਗਾ ਦੇ ਨੇੜੇ ਧੂਰਕੋਟ ਦੇ ਵਿੱਚ ਰਾਮਪੁਰਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਫਾਇਰਿੰਗ ਹੋਈ ਹੈ। ਤਾਂ ਫਾਇਰਿੰਗ ਦੀ ਐਕਸਕਲੂਸਿਵ ਤਸਵੀਰਾਂ ਨੇ ਸਭ ਤੋਂ ਪਹਿਲਾਂ Punjab Haryana live ਤੇ ਦੇਖ ਰਹੇ ਹੋ। ਤਾਂ ਇਸ ਤਰ੍ਹਾਂ ਦੀਆਂ ਐਕਸਕਲੂਸਿਵ ਤਸਵੀਰਾਂ ਲਈ ਲਗਾਤਾਰ ਬਣੇ ਰਹੋ Punjab Haryana live ਦੇ ਨਾਲ।